ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਧੰਨ ਧੰਨ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਹੁਕਮ ਦੇ ਵਿੱਚ ਸਾਨੂੰ ਸਮਝਾਉਂਦੇ ਹਨ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸਤਿਗੁਰੂ ਜੀ ਕਹਿੰਦੇ, ਭਾਈ ਉਹ ਜਿਹੜਾ ਪਰਮਾਤਮਾ ਹੈ, ਵਾਹਿਗੁਰੂ ਹੈ, ਉਹ ਸਭ ਨੂੰ ਦਾਤਾਂ ਦੇਣ ਵਾਲਾ ਹੈ ਅਤੇ ਅਸੀਂ ਜੀਵ ਉਸ ਪਰਮਾਤਮਾ ਦੇ ਦਰ ਦੇ ਮੰਗਤੇ ਹਾਂ, ਜਿਹੜੇ ਹਰ ਵੇਲੇ ਪਰਮਾਤਮਾ ਅੱਗੇ ਝੋਲੀ ਅੱਡ ਕੇ ਪਰਮਾਤਮਾ ਦੇ ਕੋਲੋਂ ਅਸੀਂ ਦਾਤਾਂ ਮੰਗਦੇ ਰਹਿੰਦੇ ਹਾਂ। ਸੋ ਅਸੀਂ ਉਸ ਪਰਮਾਤਮਾ ਦੇ ਦਰ ਦੇ ਭਿਖਾਰੀ ਹਾਂ, ਕਿਉਂਕਿ ਭਿਖਾਰੀ ਬਣਨਾ ਵੀ ਬਹੁਤ ਔਖਾ ਹੈ। ਆਪਣੇ ਅੰਦਰ ਨਿਮਰਤਾ ਲਿਆਉਣੀ ਪੈਂਦੀ ਹੈ, ਆਪਣੇ ਅੰਦਰ ਸਬਰ ਸੰਤੋਖ ਲਿਆਉਣਾ ਪੈਂਦਾ ਹੈ, ਕਿਉਂਕਿ ਅਸੀਂ ਦੁਨੀਆ ਦੇ ਵਿੱਚ ਦੇਖਦੇ ਹਾਂ ਕਿ ਜਿਹੜੇ ਭਿਖਾਰੀ ਭੀਖ ਮੰਗਦੇ ਹਨ, ਉਹਨਾਂ ਦੇ ਵਿੱਚ ਕਿੰਨੀ ਨਿਮਰਤਾ ਹੁੰਦੀ ਹੈ। ਉਹ ਜਿਸ ਦੇ ਕੋਲੋਂ ਕੋਈ ਪੈਸੇ ਲੈਣੇ ਹੁੰਦੇ ਹਨ ਜਾਂ ਕੋਈ ਘਰ ਦੀ ਚੀਜ਼ ਲੈਣੀ ਹੁੰਦੀ ਹੈ, ਤਾਂ ਉਹ ਕਿੰਨਾ ਕਿੰਨਾ ਸਮਾਂ ਉਸ ਦਰ ਦੇ ਕੋਲੋਂ ਮੰਗਦੇ ਰਹਿੰਦੇ ਹਨ। ਫੇਰ ਕਿਤੇ ਜਾ ਕੇ ਉਸ ਮੰਗਤੇ ਨੂੰ ਉਸ ਘਰ ਦੇ ਵਿੱਚੋਂ ਦੋ ਪੈਸੇ ਜਾਂ ਕੋਈ ਆਪਣੇ ਘਰ ਦੇ ਵਿੱਚ ਵਰਤਣ ਵਾਸਤੇ ਕੋਈ ਪਦਾਰਥ ਮਿਲਦਾ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਅਸੀਂ ਵੀ ਉਸ ਪਰਮਾਤਮਾ ਦੇ ਦਰ ਦੇ ਮੰਗਤੇ ਹਾਂ। ਜਿਹੜਾ ਪਰਮਾਤਮਾ ਸਾਨੂੰ ਦਾਤਾਂ ਦਿੰਦਾ ਹੈ, ਤਾਂ ਸਾਨੂੰ ਵੀ ਆਪਣੇ ਅੰਦਰ ਨਿਮਰਤਾ ਲਿਆਉਣੀ ਚਾਹੀਦੀ ਹੈ, ਸਾਡੇ ਅੰਦਰ ਸਬਰ ਅਤੇ ਸੰਤੋਖ ਹੋਣਾ ਚਾਹੀਦਾ ਹੈ, ਤਾਂ ਹੀ ਅਸੀਂ ਉਸ ਪਰਮਾਤਮਾ ਦੇ ਕੋਲੋਂ ਦਾਤਾਂ ਪ੍ਰਾਪਤ ਕਰ ਸਕਾਂਗੇ। ਹੋਹੁ ਦਿਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਕਿਹੜੀ ਦਾਤ ਪਰਮਾਤਮਾ ਦੇ ਕੋਲੋਂ ਮੰਗਣੀ ਹੈ? ਸਤਿਗੁਰੂ ਜੀ ਕਹਿੰਦੇ, ਭਾਈ ਉਹ ਦਾਤ ਹੈ ਨਾਮ ਦੀ। ਪਰਮਾਤਮਾ ਦੇ ਕੋਲੋਂ, ਉਸ ਵਾਹਿਗੁਰੂ ਤੋਂ ਕੋਲੋਂ ਅਸੀਂ ਨੇ ਨਾਮ ਦੀ ਦਾਤ ਮੰਗਣੀ ਹੈ। ਹਉ ਬਲਿਹਾਰੈ ਜਾਉ, ਸਾਚੇ ਤੇਰੇ ਨਾਮ ਮਿਟਹੁ। ਫਿਰ ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ, ਫਿਰ ਉਸ ਨੂੰ ਹਰ ਇੱਕ ਚੀਜ਼ ਪ੍ਰਾਪਤ ਹੋ ਜਾਂਦੀ ਹੈ, ਦੁਨੀਆ ਦੇ ਹਰ ਇੱਕ ਪਦਾਰਥ ਉਸ ਨੂੰ ਪ੍ਰਾਪਤ ਹੋ ਜਾਂਦੇ ਹਨ। ਫਿਰ ਸਤਿਗੁਰੂ ਜੀ ਕਹਿੰਦੇ, ਭਾਈ ਜਿਸ ਦੇ ਅੰਦਰ ਸਬਰ ਸੰਤੋਖ ਹੁੰਦਾ ਹੈ, ਫਿਰ ਪਰਮਾਤਮਾ ਉਸ ਨੂੰ ਰੰਕ ਦੇ ਕੋਲੋਂ ਰਾਜਾ ਬਣਾ ਦਿੰਦਾ ਹੈ।
ਭਿਖਾਰੀ ਦੇ ਕੋਲੋਂ ਉਸ ਨੂੰ ਰਾਜ ਪ੍ਰਾਪਤ ਹੋ ਜਾਂਦਾ ਹੈ। ਜਿਸ ਦੇ ਕੋਲ ਸੱਚ ਹੁੰਦਾ ਹੈ, ਜਿਸ ਦੇ ਕੋਲੋਂ ਨਿਮਰਤਾ ਹੁੰਦੀ ਹੈ, ਜਿਸ ਦੇ ਕੋਲ ਇਮਾਨਦਾਰੀ ਹੁੰਦੀ ਹੈ, ਫਿਰ ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਉਸ ਨੂੰ ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈ। ਸੋ ਇੱਕ ਸਮੇਂ ਕਿਸੇ ਰਾਜੇ ਦੇ ਦਰਬਾਰ ਦੇ ਵਿੱਚ ਦਰਬਾਰ ਲੱਗਿਆ ਹੋਇਆ ਸੀ। ਸੋ ਇੱਕ ਰਾਜੇ ਦੀ ਜਿਹੜੀ ਸਿਹਤ ਸੀ ਉਹ ਖਰਾਬ ਹੋ ਗਈ। ਉਸ ਰਾਜੇ ਦੇ ਘਰ ਦੇ ਵਿੱਚ ਕੋਈ ਹੋਰ ਸੰਤਾਨ ਨਹੀਂ ਸੀ। ਸੋ ਰਾਜੇ ਨੇ ਜਿਹੜਾ ਆਪਣਾ ਰਾਜ ਭਾਗ ਸੀ ਉਹ ਕਿਸੇ ਹੋਰ ਦੇ ਹੱਥ ਦੇਣਾ ਸੀ। ਤਾਂ ਉਸਨੇ ਆਪਣੇ ਜਿਹੜੇ ਵਜ਼ੀਰ ਸਨ, ਬੜੇ ਪੜ੍ਹੇ ਲਿਖੇ ਵਜ਼ੀਰ ਸਨ, ਉਹ ਆਪਣੇ ਦਰਬਾਰ ਦੇ ਵਿੱਚੋਂ ਉਸ ਰਾਜੇ ਨੇ ਚਾਰ ਵਜ਼ੀਰ ਚੁਣ ਲਏ ਅਤੇ ਉਹਨਾਂ ਨੂੰ ਇੱਕ ਇੱਕ ਫੁੱਲ ਦਾ ਬੀਜ ਦੇ ਦਿੱਤਾ ਅਤੇ ਕਿਹਾ ਕਿ ਜਿਸ ਵਜ਼ੀਰ ਦੇ ਜਿਹੜੇ ਇਹ ਬੀਜ ਹਨ, ਉਹ ਆਪਣੇ ਇਸ ਬੀਜ ਦਾ ਵਧੀਆ ਜਿਹੜਾ ਫਲਾਂ ਦਾ ਬੂਟਾ ਤਿਆਰ ਕਰਕੇ ਲੈ ਕੇ ਆਵੇਗਾ ਤਾਂ ਮੈਂ ਆਪਣਾ ਜਿਹੜਾ ਰਾਜ ਭਾਗ ਉਸ ਨੂੰ ਦੇ ਦੇਵਾਂਗਾ। ਮੈਂ ਆਪਣੀ ਜਿਹੜੀ ਗੁਰਤਾ ਗੱਦੀ ਹੈ, ਆਪਣੇ ਰਾਜ ਭਾਗ ਦੀ ਗੱਦੀ ਹੈ, ਉਸ ਵਜ਼ੀਰ ਨੂੰ ਮੈਂ ਸੌਂਪ ਦੇਵਾਂਗਾ। ਉਸ ਰਾਜੇ ਨੇ ਆਪਣੇ ਵਜ਼ੀਰਾਂ ਨੂੰ ਇੱਕ ਮਹੀਨੇ ਦੀ ਮੋਹਲਤ ਦੇ ਦਿੱਤੀ ਕਿ ਤੁਸੀਂ ਜਾਓ ਅਤੇ ਇਸ ਬੀਜ ਨੂੰ ਪੈਦਾ ਕਰਕੇ ਲੈ ਕੇ ਆਓ। ਤਾਂ ਸਾਰੇ ਹੀ ਵਜ਼ੀਰ ਉਸ ਰਾਜੇ ਦੇ ਕੋਲੋਂ ਜੋ ਉਸ ਫਲਾਂ ਦਾ ਬੀਜ ਸੀ ਉਹ ਲੈ ਕੇ ਆਪੋ ਆਪਣੇ ਘਰ ਚਲੇ ਗਏ ਅਤੇ ਉਹਨਾਂ ਚਾਰੇ ਵਜ਼ੀਰਾਂ ਦੇ ਵਿੱਚੋਂ ਇੱਕ ਜਿਹੜਾ ਵਜ਼ੀਰ ਸੀ ਉਹ ਬੜਾ ਹੀ ਇਮਾਨਦਾਰ ਸੀ, ਹਰ ਵੇਲੇ ਸੱਚ ਬੋਲਦਾ ਸੀ। ਉਸਨੇ ਆਪਣੇ ਘਰ ਦੇ ਵਿੱਚ ਜਾ ਕੇ ਗਮਲਾ ਤਿਆਰ ਕੀਤਾ, ਬੜੀ ਸੋਹਣੀ ਚੰਗੀ ਉਪਜਾਊ ਮਿੱਟੀ ਲੈ ਕੇ ਆਂਦੀ ਤਾਂ ਕਿ ਜਿਹੜਾ ਉਸ ਦਾ ਬੂਟਾ ਹੈ, ਫਲਾਂ ਵਾਲਾ ਬੂਟਾ ਹੈ, ਉਹ ਵਧੀਆ ਫਲ ਫੁੱਲ ਸਕੇ। ਅਤੇ ਜਦੋਂ ਇੱਕ ਮਹੀਨਾ ਲੰਘਿਆ ਤਾਂ ਉਹ ਚਾਰੇ ਵਜ਼ੀਰ ਉਸ ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚ ਗਏ। ਤਿੰਨ ਵਜ਼ੀਰ ਜਿਨ੍ਹਾਂ ਦੇ ਕੋਲ ਬੜੇ ਸੋਹਣੇ ਗਮਲੇ ਸਨ ਅਤੇ ਉਹਨਾਂ ਦੇ ਵਿੱਚ ਬੜੇ ਸੋਹਣੇ ਸੋਹਣੇ ਫਲਾਂ ਵਾਲੇ ਬੂਟੇ ਤਿਆਰ ਹੋ ਗਏ ਸਨ, ਪਰੰਤੂ ਜਿਹੜਾ ਚੌਥਾ ਵਜ਼ੀਰ ਸੀ ਜੋ ਬੜਾ ਹੀ ਇਮਾਨਦਾਰ ਸੀ ਅਤੇ ਹਰ ਵੇਲੇ ਸੱਚ ਬੋਲਦਾ ਸੀ, ਉਸ ਦਾ ਜਿਹੜਾ ਗਮਲਾ ਸੀ ਉਹ ਬਿਲਕੁਲ ਖਾਲੀ ਸੀ। ਉਸ ਦੇ ਗਮਲੇ ਦੇ ਵਿੱਚ ਨਾ ਹੀ ਕੋਈ ਬੂਟਾ ਹਰਾ ਹੋਇਆ ਅਤੇ ਨਾ ਹੀ ਕੋਈ ਫਲਾਂ ਵਾਲਾ ਬੂਟਾ ਤਿਆਰ ਕੀਤਾ ਗਿਆ। ਤਾਂ ਜਦੋਂ ਰਾਜੇ ਨੇ ਇਹ ਦੇਖਿਆ ਤਾਂ ਰਾਜੇ ਨੇ ਜਿਹੜਾ ਆਪਣਾ ਰਾਜ ਭਾਗ ਸੀ ਉਹ ਚੌਥੇ ਵਜ਼ੀਰ ਨੂੰ ਸੌਂਪ ਦਿੱਤਾ, ਜਿਸ ਦੇ ਗਮਲੇ ਦੇ ਵਿੱਚ ਕੋਈ ਫਲਾਂ ਵਾਲਾ ਬੂਟਾ ਤਿਆਰ ਨਹੀਂ ਸੀ ਹੋਇਆ। ਜਦੋਂ ਦਰਬਾਰ ਦੇ ਵਿੱਚ ਸਾਰੀ ਪ੍ਰਜਾ ਨੇ ਦੇਖਿਆ ਕਿ ਰਾਜੇ ਨੇ ਜਿਹੜਾ ਆਪਣਾ ਰਾਜ ਭਾਗ ਹੈ ਉਸ ਨੂੰ ਦੇਣ ਦੀ ਸਲਾਹ ਬਣਾਈ ਹੈ, ਜਿਸ ਦੇ ਗਮਲੇ ਦੇ ਵਿੱਚ ਕੋਈ ਬੂਟਾ ਪੈਦਾ ਨਹੀਂ ਹੋਇਆ, ਤਾਂ ਵਜ਼ੀਰਾਂ ਨੇ ਉਸ ਨੂੰ ਪੁੱਛਿਆ ਕਿ ਅਸੀਂ ਇੰਨੇ ਸੋਹਣੇ ਸੋਹਣੇ ਬੂਟੇ ਤਿਆਰ ਕਰਕੇ ਲੈ ਕੇ ਆਏ ਹਾਂ, ਪਰੰਤੂ ਤੁਸੀਂ ਨੇ ਜਿਹੜਾ ਰਾਜ ਭਾਗ ਹੈ ਉਸ ਨੂੰ ਇਸ ਨੂੰ ਦੇ ਦਿੱਤਾ ਹੈ। ਤਾਂ ਰਾਜੇ ਨੇ ਕਿਹਾ ਕਿ ਮੈਂ ਤੁਹਾਡੀ ਇਮਾਨਦਾਰੀ ਪਰਖਣੀ ਸੀ, ਕਿਉਂਕਿ ਮੈਂ ਤੁਹਾਨੂੰ ਇੱਕ ਅਜਿਹਾ ਬੀਜ ਦਿੱਤਾ ਸੀ ਜੋ ਕਦੇ ਪੈਦਾ ਹੀ ਨਹੀਂ ਹੋ ਸਕਦਾ ਸੀ, ਪਰੰਤੂ ਤੁਸੀਂ ਨੇ ਰਾਜ ਭਾਗ ਪ੍ਰਾਪਤ ਕਰਨ ਵਾਸਤੇ ਬਾਜ਼ਾਰਾਂ ਦੇ ਵਿੱਚੋਂ ਰੈਡੀਮੇਡ ਜਿਹੜੇ ਇਹ ਬੂਟੇ ਹਨ, ਉਹ ਲਿਆ ਕੇ ਇਹ ਗਮਲਿਆਂ ਦੇ ਵਿੱਚ ਪੈਦਾ ਕੀਤੇ ਹਨ। ਪਰੰਤੂ ਇਹ ਜਿਹੜਾ ਚੌਥਾ ਵਜ਼ੀਰ ਹੈ, ਇਸ ਨੇ ਬੜੀ ਇਮਾਨਦਾਰੀ ਦਿਖਾਈ ਹੈ। ਇਹ ਹਰ ਵੇਲੇ ਸੱਚ ਬੋਲਦਾ ਹੈ, ਤਾਂ ਇਸ ਦਾ ਜਿਹੜਾ ਗਮਲਾ ਹੈ ਉਹ ਇਸ ਵੇਲੇ ਖਾਲੀ ਹੈ, ਕਿਉਂਕਿ ਇਸ ਨੇ ਜਿਹੜਾ ਬੀਜ ਬੀਜਿਆ ਸੀ ਉਹ ਕਦੇ ਪੈਦਾ ਹੀ ਨਹੀਂ ਹੋ ਸਕਦਾ ਸੀ। ਤਾਂ ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਭਾਈ ਸਾਨੂੰ ਵੀ ਹਰ ਵੇਲੇ ਸੱਚ ਬੋਲਣਾ ਚਾਹੀਦਾ ਹੈ ਅਤੇ ਆਪਣੇ ਅੰਦਰ ਇਮਾਨਦਾਰੀ ਸਾਨੂੰ ਲਿਆਉਣੀ ਚਾਹੀਦੀ ਹੈ। ਸੋ ਜਦੋਂ ਇਹ ਗੱਲਾਂ ਸਾਡੇ ਅੰਦਰ ਪੈਦਾ ਹੋ ਜਾਣਗੀਆਂ ਤਾਂ ਸਤਿਗੁਰੂ ਜੀ ਕਹਿੰਦੇ, ਭਾਈ ਫਿਰ ਦੇਰ ਨਹੀਂ ਲੱਗਦੀ ਜਦੋਂ ਪਰਮਾਤਮਾ ਸਾਨੂੰ ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈ। ਸੋ ਇਸ ਕਰਕੇ ਸਾਨੂੰ ਵੀ ਆਪਣੇ ਅੰਦਰ ਇਮਾਨਦਾਰੀ ਅਤੇ ਸੱਚ ਬੋਲਣ ਦੇ ਜਿਹੜਾ ਗੁਣ ਹੈ ਉਹ ਪੈਦਾ ਕਰਨੇ ਚਾਹੀਦੇ ਹਨ। ਇਹ ਗੁਣ ਕਦੋਂ ਪੈਦਾ ਹੋਣਗੇ? ਜਦੋਂ ਅਸੀਂ ਗੁਰੂ ਦਰਬਾਰ ਦੇ ਵਿੱਚ ਆਵਾਂਗੇ, ਗੁਰਬਾਣੀ ਨੂੰ ਪੜ੍ਹਾਂਗੇ ਅਤੇ ਗੁਰਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਵਾਂਗੇ ਅਤੇ ਗੁਰਬਾਣੀ ਦੇ ਦੱਸੇ ਹੋਏ ਰਸਤੇ ਦੇ ਉੱਪਰ ਅਸੀਂ ਚੱਲਾਂਗੇ, ਫੇਰ ਸਾਨੂੰ ਪਰਮਾਤਮਾ ਹੀ ਗੁਣ ਬਖਸ਼ ਦਿੰਦੇ ਹਨ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।